Patiala 'ਚ ਗੱਡੀਆਂ ਦੀ ਇਸ ਲੰਮੀ ਕਤਾਰ 'ਚ ਕਿਤੇ ਤੁਹਾਡੀ ਗੱਡੀ ਤਾਂ ਨਹੀਂ ਹੈ? Patiala ਪੁਲਿਸ ਨੇ ਉੱਤਰ ਭਾਰਤ ਦੇ ਕਈ ਸੂਬਿਆਂ 'ਚ ਸਰਗਰਮ ਕਾਰ ਚੋਰ ਗਿਰੋਹ ਦੇ 9 ਮੈਂਬਰਾਂ ਕੋਲੋਂ 53 ਗੱਡੀਆਂ ਬਰਾਮਦ ਕੀਤੀਆਂ ਨੇ, ਜਿਨ੍ਹਾਂ 'ਚ ਕਈ ਲਗਜ਼ਰੀ ਗੱਡੀਆਂ ਵੀ ਸ਼ਾਮਲ ਨੇ। ਇਸ ਗਿਰੋਹ ਕੋਲੋਂ ਬਰਾਮਦ ਗੱਡੀਆਂ ਦੀ ਕੀਮਤ 6.25 ਕਰੋੜ ਦੱਸੀ ਜਾ ਰਹੀ ਹੈ। ਪੁਲਿਸ ਮੁਤਾਬਕ ਇਹ ਗਿਰੋਹ ਔਨ ਡਿਮਾਂਡ ਗੱਡੀਆਂ ਚੋਰੀ ਕਰਦਾ ਸੀ। ਨਵੇਂ ਮਾਡਲ ਤੇ ਮਹਿੰਗੀਆਂ ਗੱਡੀਆਂ ਨੂੰ ਵੀ ਨਿਸ਼ਾਨਾ ਬਣਾਉਂਦਾ ਸੀ। ਇਸ ਗਿਰੋਹ ਦੇ ਮੈਂਬਰ ਹਾਈਟੈਕ ਚੋਰੀ ਕਰਦੇ ਸਨ। ਇਹ ਲੋਕ ਬੇਹੱਦ ਹਾਈਟੈਕ ਸਿਸਟਮ ਨਾਲ ਗੱਡੀ ਦਾ ਸੇਫਟੀ ਸਿਸਟਮ ਜਾਮ ਕਰ ਦਿੰਦੇ ਅਤੇ ਬੜੇ ਆਰਾਮ ਨਾਲ ਗੱਡੀ ਚੋਰੀ ਕਰਦੇ। ਮੁਲਜ਼ਮ ਹਾਦਸੇ 'ਚ ਬਰਬਾਦ ਹੋ ਚੁੱਕੀਆਂ ਗੱਡੀਆਂ ਵੀ ਚੋਰੀ ਕਰਦੇ ਅਤੇ ਬੜੀ ਹੀ ਸਫਾਈ ਨਾਲ ਹੇਰਾਫੇਰੀ ਕਰਦੇ ਸਨ।
ਪਿਛਲੇ 3-4 ਸਾਲ ਤੋਂ ਆਪਣਾ ਪੈਰ ਵਧਾਉਂਦਾ ਗਿਆ। ਪਹਿਲਾਂ ਸਪੇਅਰ ਪਾਰਟਸ ਵੇਚਦੇ ਸੀ, ਗੱਡੀ ਚੋਰੀ ਕਰਤੀ, ਡੰਪ ਸਿੱਟੀ, ਉਹਦੇ ਸਪੇਅਰ ਪਾਰਟਸ ਵੇਚਤੇ, ਖਿੜਕੀ ਵੱਖਰੀ ਵੇਚਤੀ, ਬਾਕੀ ਸਮਾਨ ਵੱਖਰਾ ਵੇਚਤਾ। ਉਸ ਤੋਂ ਬਾਅਦ ਉਹਨੂੰ ਵੱਧ ਪ੍ਰੋਫਿਟੇਬਲ ਬਣਾਉਣ ਦੇ ਵਾਸਤੇ ਜੋ ਇਹਨਾਂ ਨੇ ਇਹ ਮੋਡਸ ਆਪਰੈਂਡੀ, ਬਹੁਤ ਹੀ ਅੱਛੇ ਇੰਸਟਰੂਮੈਂਟਸ ਇਹਨਾਂ ਕੋਲੇ, ਗੱਡੀ ਨੂੰ ਕਿਵੇਂ ਖੋਲ੍ਹਣਾ, ਹੈਂਡਲ ਕਿਵੇਂ ਖੋਲ੍ਹਣਾ, ਕਿੱਥੋਂ ਉਹਦਾ ਕੰਪਿਊਟਰ ਸਿਸਟਮ ਚੇਂਜ ਕਰਨਾ, ਹਰ ਤਰ੍ਹਾਂ ਦਾ ਇੰਸਟਰੂਮੈਂਟ ਇਹਨਾਂ ਕੋਲ ਰਿਕਵਰ ਕੀਤਾ। ਬਹੁਤ ਹੀ ਸਿਸਟਮੈਟਿਕ ਢੰਗ ਦੇ ਵਿੱਚ, ਪ੍ਰੋਫੈਸ਼ਨਲ ਢੰਗ ਦੇ ਵਿੱਚ ਇਹ ਉਸੇ ਨੰਬਰ 'ਤੇ ਐਕਸੀਡੈਂਟ ਗੱਡੀ ਵਾਲੀ ਨੰਬਰ 'ਤੇ ਗੱਡੀ ਚਲਵਾ ਕੇ ਵੇਚ ਰਹੇ ਨੇ।
ਪੁਲਿਸ ਹੁਣ ਉਹਨਾਂ ਲੋਕਾਂ ਨਾਲ ਸੰਪਰਕ ਕਰ ਰਹੀ ਹੈ ਜਿਨ੍ਹਾਂ ਦੀਆਂ ਗੱਡੀਆਂ ਚੋਰੀ ਹੋ ਗਈਆਂ ਨੇ। ਗਿਰੋਹ ਦੇ ਤਾਰ ਕਈ ਸੂਬਿਆਂ 'ਚ ਵੀ ਫੈਲੇ ਹੋਏ ਸਨ, ਇਸ ਲਈ ਪੁਲਿਸ ਦੂਜੇ ਸੂਬਿਆਂ ਦੀ ਪੁਲਿਸ ਨਾਲ ਸੰਪਰਕ ਕਰ ਰਹੀ ਹੈ।
ਤੋ ਅਸੀਂ ਹੁਣ ਤੱਕ ਇਹ ਜੋ ਗੱਡੀਆਂ ਰਿਕਵਰ ਕੀਤੀਆਂ, ਇਹਨਾਂ ਵਿੱਚੋਂ ਸਾਨੂੰ 17 FIR। ਸਾਡੀ ਉਹ ਜੋ ਮੇਨ ਪ੍ਰਾਇਓਰਟੀ ਆ, ਉਹ ਪਹਿਲਾਂ ਗੱਡੀਆਂ ਦੇ ਓਨਰ ਕੌਣ ਨੇ, ਗੱਡੀ ਕਿੱਥੋਂ, ਜੇ ਓਨਰ ਪਤਾ ਲੱਗੇਗਾ ਗੱਡੀ ਚੋਰੀ ਕਿੱਥੋਂ ਹੋਈ। ਸਾਰੀਆਂ ਕੰਪਨੀਆਂ ਨੂੰ ਅਸੀਂ ਈਮੇਲ ਕਰਾ ਦਿੱਤੀ ਗਈ ਆ, ਉੱਥੋਂ ਜੋ ਗੱਡੀਆਂ ਦੀ ਫਰਦਰ ਪਤਾ ਡਿਟੇਲ ਆਏਗੀ। ਬਾਕੀ ਸਟੇਟਸ ਨੇ ਜੋ ਦੂਸਰੀਆਂ, ਇਹਦੇ ਵਿੱਚ ਕਾਫੀ ਸਟੇਟਾਂ ਇਨਵੋਲਵ ਹੋ ਗਈਆਂ। ਸਾਡੇ ਜੋ ਇਨਵੈਸਟੀਗੇਸ਼ਨ ਵਿੰਗ ਹੈ ਸਟੇਟ ਲੈਵਲ 'ਤੇ, ਉਹਨਾਂ ਦੇ ਰਾਹੀਂ ਅਸੀਂ ਤਾਲਮੇਲ ਕਰਕੇ, ਸੰਬੰਧਿਤ ਡਿਸਟ੍ਰਿਕਟ ਨਾਲ ਤਾਲਮੇਲ ਕਰਕੇ ਦੂਜੀਆਂ ਸਟੇਟਾਂ ਦੇ ਵਿੱਚ ਉਹਨਾਂ ਦੀ ਕੋਆਰਡੀਨੇਸ਼ਨ ਦੇ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੋਰ ਵੀ ਡੀਪਲੀ ਅੱਗੇ ਲੈ ਕੇ ਜਾਵਾਂਗੇ।
ਲੁਟੇਰਿਆਂ ਨੇ ਕਾਰਾਂ ਹੀ ਨਹੀਂ ਸਗੋਂ ਕਿਸਾਨਾਂ ਦੇ ਔਜ਼ਾਰ ਵੀ ਨਹੀਂ ਛੱਡੇ। ਪੁਲਿਸ ਨੇ ਖੇਤੀ ਦੇ ਔਜ਼ਾਰਾਂ ਦੀ ਕੀਮਤ ਤਕਰੀਬਨ 25 ਲੱਖ ਦੱਸੀ ਹੈ। ਜਿਨ੍ਹਾਂ ਕਿਸਾਨਾਂ ਨੂੰ ਖਬਰ ਲੱਗੀ, ਉਹ ਆਪਣੀ ਮਸ਼ੀਨਾਂ ਪਛਾਣ ਕੇ ਲੈ ਗਏ।
ਸਾਡੀ ਇਹਦੇ ਵਿੱਚ ਟੋਕਾ ਮਸ਼ੀਨ ਸੀ ਜੋ ਫਰਵਰੀ ਮਹੀਨੇ 'ਚ ਚੋਰੀ ਹੋ ਗਈ ਸੀ। ਇੱਥੋਂ ਸਾਨੂੰ ਫੋਨ ਗਿਆ ਵੀ ਇੱਦਾਂ ਇੱਦਾਂ ਕਰਕੇ ਉਹ ਮਸ਼ੀਨ ਦੇ ਜਿਹੜੇ ਚੋਰ ਨੇ ਫੜੇ ਗਏ, ਆਪਣੀ ਮਸ਼ੀਨ ਪਛਾਣ ਕੇ ਲੈ ਜਾਓ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ ਵੀ, ਜਿਨ੍ਹਾਂ ਨੇ ਬਹੁਤ ਹੋਰ ਵੀ ਚੋਰੀਆਂ ਬਹੁਤ ਫੜੀਆਂ ਨੇ, ਬਰਾਮਦ ਕੀਤਾ ਸਮਾਨ।
ਮੇਰੀ ਟਰਾਲੀ ਦੀ ਜੀ ਇੱਕ ਇੱਕ ਕਰਾਹ ਤੇ ਜੀ, ਇੱਕ ਜਿੰਦਾ ਸੀ।
ਕਿੱਥੋਂ ਚੋਰੀ ਹੋਈ ਸੀ?
ਪਿੰਡੋਂ ਸੁੱਧੇਵਾਲ ਤੋਂ ਹੋਈ ਜੀ, ਘਰ ਦੇ ਨਾਲ।
ਕਿੰਨਾ ਕੁ ਟਾਈਮ ਹੋ ਗਿਆ?
29 ਤਰੀਕ ਨੂੰ ਹੋਈ ਤੀ ਜੀ।